ਪਹਿਲਾਂ ਹੁਣ ਇੱਥੇ ਹੀ ਨਾ ਵੜ ਜਾਓ, ਇੰਨੇ ਪਰਸ ਆ ਤੁਹਾਡੇ ਕੋਲੇ। ਮਾਮੀ, ਕੀ ਦਵਾਏਂਗੀ ਫਿਰ ਅੱਜ?
ਜਿਹੜਾ ਕੋਈ ਮਰਜ਼ੀ ਲੈ ਲਓ।
ਪਾਰਕਿੰਗ ਦਾ ਸਭ ਤੋਂ ਵੱਡਾ ਇੱਥੇ ਪੰਗਾ
ਸਾਰਿਆਂ ਨਾਲੋਂ ਵੱਡੀ।
ਬਹੁਤ
ਤੇ ਸਭ ਤੋਂ ਵੱਡੀ ਲੁੱਟ ਵੀ ਪਾਰਕਿੰਗ ਦੀ ਹੈ। ਤੁਸੀਂ ਸਾਡੇ ਪੰਜਾਬ 'ਚ ਆ ਕੇ ਦੇਖਿਓ ਤੇ ਰੋਡ ਆ।
ਪੰਜਾਬ ਵਰਗੀ ਤਾਂ ਰੀਸ ਹੀ ਨਹੀਂ।
ਹਾਂ, ਯਾਰਾ ਵਾਲੇ ਮਾਡਲਾਂ ਦੇ ਵਰਗਾ। ਉਹ ਮੈਂ ਤਾਂ ਵੀਡੀਓ ਬਣਾਉਣਾ। ਉਹ ਵੀ ਹੁਣ ਆਪਾਂ ਚੱਲਦੇ ਨਾਈਕੀ ਦੇ। ਅੱਜ ਨੇ ਸਾਰੇ ਤਗੜੇ ਬ੍ਰਾਂਡ ਹੀ ਚੱਕਣੇ ਆ, ਕੋਈ ਮਾੜਾ ਬ੍ਰਾਂਡ ਨਹੀਂ ਲੈਣਾ। ਚੱਲ ਹੁਣ ਖਵਾ ਦੋ ਕੁਛ, ਭੁੱਖ ਬਹੁਤ ਲੱਗੀ ਪਈ ਆ। ਤੇ ਬਾਹਰਲੇ ਦੇਸ਼ਾਂ ਦੇ ਵਿੱਚ ਵੈਜੀਟੇਰੀਅਨ ਬੰਦੇ ਦਾ ਬਾਹਲਾ ਔਖਾ ਹੋ ਲੈ। ਐ ਨਹੁੰ ਕਰਾਈ ਆ ਲਾਲ ਲਾਲ। ਇਹ ਚੱਚਾ ਲਾਲ ਕਰਾ ਕੇ ਆਈ ਮੈਂ ਨਹੁੰ। ਮਾਮੀ, ਕੀ ਕੀ ਦਵਾਏਂਗੀ ਫਿਰ ਅੱਜ?
ਜਿਹੜਾ ਕੋਈ ਮਰਜ਼ੀ ਲੈ ਲਓ।
ਚਲੋ ਵੈਸਟ ਫੀਲਡ ਚਲੋ ਪਹਿਲਾਂ ਅੰਦਰ ਇਹਦੇ।
ਦੋਤੇ ਦੋਤਰੀਆਂ ਨੂੰ ਲੈ ਕੇ ਚੱਲੀ ਹੈ।
ਹੋਰ ਹੋਰ ਹੋਰ, ਮੈਂ ਕਿਹਾ ਕਰਾ ਦਈਏ ਸ਼ਾਪਿੰਗ।
ਡਾਲਰ ਲੈ ਕੇ ਆਈ ਆ?
ਡਾਲਰ ਵਾਧੂ।
ਕਿੰਨੇ ਲੈ ਕੇ ਆਈ ਆ?
ਸਾਡਾ ਦਿਲ ਹੀ ਡਾਲਰਾਂ ਵਰਗਾ।
ਆਏ ਆ।
ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਨਾਮ ਤੇਰਾ ਚੱਲ।
ਇਹ ਹੈਗਾ ਜੀ ਲੰਡਨ ਦਾ ਵੈਸਟਫੀਲਡ ਮਾਲ। ਹੁਣ ਅਸੀਂ ਕਰਾਂਗੇ ਰੰਗਾ ਰੰਗ ਸ਼ਾਪਿੰਗ।
ਹਾਂ,
ਆਜੋ।
ਉਧਰੋਂ ਢਿੱਡ ਵੀ ਕਹਿੰਦਾ ਭੁੱਖ ਲੱਗੀ ਵੀ ਹੈ।
ਭੁੱਖ ਲੱਗੀ ਆ, ਭੁੱਖ।
ਇੰਦਰਜੀਤ ਤੱਕ ਆਇਆ
ਚੱਲ ਮਾਮੀ, ਤੈਨੂੰ ਇੱਥੇ ਤੱਕ ਬ੍ਰੈਡ ਜਿਹਾ ਖਵਾ ਦਿੰਨੇ, ਉਹ ਜਿਹੜਾ ਮੋੜ ਘੋੜ ਜਿਹਾ ਵਾਲਾ ਹੁੰਦਾ।
ਮੋੜ।
ਪਹਿਲਾਂ ਦੱਸਣਾ ਜੀ, ਆਪਣਾ ਰਾਤ ਦਾ ਇੰਨਾ ਸਮਾਨ ਬਚਿਆ ਪਿਆ, ਚੱਕ ਲਿਆਉਣਾ ਸੀ ਉਹ।
ਹਾਂ, ਸਾਨੂੰ ਬੇਣਾ ਖਵਾਉਣਾ ਸੀ।
ਪੈਕ ਕਰਾ ਕੇ ਤੋਰਨਾ ਅਸੀਂ ਅਮਰੀਕਾ ਨੂੰ ਨਾਲ।
ਨਾ, ਅਸੀਂ ਤਾਂ ਨੀ ਲੈ ਕੇ ਜਾਣਾ।
ਉਹ ਦੇਖ,
ਇਹਨਾਂ ਨੇ ਤਾਂ 3 ਦਿਨ ਉਹੀ ਖਵਾਉਣਾ ਹੁਣ ਮਾਮੀ ਤੈਨੂੰ।
ਹਾਂ, ਨਾ, ਲੈ ਕੇ ਨਹੀਂ ਜਾਣਾ। ਅੱਜ ਤਾਂ ਫਰੈਸ਼ ਬਣਾ
ਵੈਸਟ ਫੀਲਡ।
ਉਹ ਵਧੀਆ ਫੁੱਲ ਹੌਲੀਡੇ ਪੈਕ ਆ, ਉਹ ਨਾਲ ਆਇਆ ਹੋਇਆ।
ਕੇ ਖਾਵਾਂਗੇ।
ਹਾਂ,
ਕੋਈ ਚੱਜ ਦੀ ਚੀਜ਼ ਜੋ ਦਾਲਾਂ ਸਬਜ਼ੀਆਂ ਘਰੇ ਬਣਾ ਕੇ ਖਾ ਲਈਦੀਆਂ।
ਮੈਂ ਉਹ ਤਾਂ ਅਮਰੀਕਾ ਖਾਈ ਦੀਆਂ, ਲੰਡਨ ਵਾਲੀ ਖਾਣੀ ਪੈਂਦੀ ਆ।
ਨਾ ਨਾ, ਸੇਮ ਹੀ ਆ।
ਅਸੀਂ ਹਜੇ ਪਿਛਲੇ ਬਰਥਡੇ ਵਾਲੇ ਦੋ ਡੱਬੇ ਫਰੋਜ਼ਨ ਕੀਤੇ ਹੋਏ ਆ, ਉਹ ਭੇਜਣੇ ਆ ਨਾਲ ਅਮਰੀਕਾ ਨੂੰ।
ਉਹ ਤਾਂ ਅਮਰਤ ਕਹਿੰਦਾ ਬੱਚੇ ਨੂੰ ਦਾਜ ਚ ਦੇਣੇ, ਕਹਿੰਦਾ ਇਹਦੇ ਮੁੰਡੇ ਨੂੰ ਦਾਜ ਚ ਦੇਣੇ ਆ।
ਹਾਂ,
ਆਹ ਕੀ ਆ ਬਈ, ਬਾਛੜ ਆ ਗਈ ਥੱਲੇ।
ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ। ਇਹ ਉੱਪਰੋਂ ਆ ਜਾਂਦਾ ਹੁੰਦਾ ਕਈ ਵਾਰ।
ਇਹ ਆਉਂਦਾ ਮਾਮੀ ਪਾਣੀ ਦੇ ਲਾ ਲਾ, ਇੱਥੇ ਦੇ ਲਾ ਲਾ।
ਨਾ, ਸਾਡੇ ਨਹੀਂ ਆਉਂਦਾ ਪਾਣੀ ਏਦਾਂ।
ਇਹ ਫਿਰ ਉੱਪਰ ਦੀਆਂ ਸੋਪਾਂ 'ਚ ਫਲੱਡ ਹੋ ਜਾਊਗਾ ਮਾਮੀ।
ਲੈ, ਕਿੱਥੋਂ ਤੋਂ ਸੜਕਾਂ ਵੀ ਪਾਣੀ ਨਾਲ ਭਰੀਆਂ ਪਈਆਂ।
ਠੰਡਾ
ਭਰੀਆਂ ਪਈਆਂ ਤੇ ਪਾਣੀ ਕੇ ਕਿੰਨਾ ਖੜਾ।
ਤਾਂ ਹੀ ਤਾਂ ਪਰਲੇ ਪਾਸੇ ਨੂੰ ਜਾਣ ਲੱਗੀ ਆ।
ਹਾਂ,
ਪਤਾ ਕਈ ਵਾਰ ਗੱਡੀ ਦੇ ਜਿਹੜੀ ਥੱਲੇ ਹੁੰਦੀ ਆ ਡਰੰਮੀ ਜੀ, ਉਹਦੇ 'ਚ ਜਾ ਦਿੰਦਾ।
ਭੀੜ ਭੜੱਕਾ, ਲੰਡਨ ਲੰਡਨ ਲਾਈ ਆ ਲੰਡਨ।
ਨਹੀਂ ਕਹਿ ਦਿੰਦੇ ਆ ਇੱਥੇ ਆਏ ਆ ਜੀ। ਹਾਂ, ਸਾਰੀਆਂ।
ਤੁਸੀਂ ਸਾਡੇ ਅਮਰੀਕਾ 'ਚ ਦੇਖਿਓ ਆ ਕੇ ਕਿੰਨਾ ਖੁੱਲਾ ਵਾ, ਹਨਾ ਇੰਦਰਜੀਤ?
ਹਾਂ, ਤੁਸੀਂ ਸਾਡੇ ਪੰਜਾਬ ਚ ਆ ਕੇ ਦੇਖਿਓ ਕਿੰਨੇ ਵੱਡੇ ਵੱਡੇ ਰੋਡ ਆ।
ਹਾਂ, ਪੰਜਾਬ ਵਰਗੀ ਤਾਂ ਰੀਸ ਹੀ ਨਹੀਂ।
ਅਦੇ ਸੇ
ਹਾਂ,
ਪੰਜਾਬ ਵਰਗੀ ਤਾਂ ਰੀਸ ਹੀ ਨਹੀਂ ਕੋਈ।
ਆਪਣਾ ਪੰਜਾਬ ਹੋਵੇ ਹੈ।
ਆਪਣਾ ਪੰਜਾਬ ਹੋਵੇ।
ਮੂਲੀ ਨਾਲ ਗੰਢਾ ਹੋਵੇ ਕਹਿੰਦੇ।
ਹਾਂ,
ਫਰਕ ਹੀ ਹੈ ਨਹੀਂ ਕੋਈ ਗੱਲ ਨਹੀਂ।
ਓਏ ਹਾਏ ਹਾਏ, ਹੌਲੀ।
ਨਹੀਂ ਨਹੀਂ, ਮੈਂ ਉਧਰ ਚੱਲੀ ਆ।
ਪਾਰਕਿੰਗ ਦਾ ਸਭ ਤੋਂ ਵੱਡਾ ਇੱਥੇ ਪੰਗਾ
ਸਾਰਿਆਂ ਨਾਲੋਂ ਵੱਡੀ
ਬਹੁਤ ਜ਼ਿਆਦਾ।
ਤੇ ਸਭ ਤੋਂ ਵੱਡੀ ਲੁੱਟ ਵੀ ਪਾਰਕਿੰਗ ਦੀ ਹੈ। ਜਿੱਥੇ ਖੜਾਉਣੀ ਆ 3 ਪਾਉਂਡ ਸੱਚ ਘੰਟੇ ਦੇ, ਪਤਾ ਨਹੀਂ 2 ਘੰਟਿਆਂ ਦੇ ਲੈਂਦੇ ਆ।
ਘੰਟੇ ਦੇ ਹੁੰਦੇ ਹੋਣੇ ਇੱਥੇ ਪੈਸੇ, ਹਨਾ?
ਹਾਂ, ਬਾਹਲੀ ਪਾਰਕਿੰਗ ਦੇ ਨਾਂ ਤੇ ਤਾਂ ਲੁੱਟ ਆ।
2 2 220 ਜਾਂ ਕੁਛ ਹੁੰਦੇ ਆ, ਇਕੱਠੇ ਕਾਰਡ ਤੇ ਵੀ ਦੇ ਪਤਾ ਨਹੀਂ ਲੱਗਦਾ।
ਆਪਣੇ ਵਧੀਆ ਉੱਥੇ ਪੰਜਾਬ 'ਚ ਜਿੱਥੇ ਮਰਜੀ ਸਾਈਡ ਜੀ ਤੇ ਲਾ ਕੇ ਤੁਰ ਜਾਓ।
ਇੱਥੇ ਲਾ ਕੇ ਤੁਰ ਜੋ, ਨਾਲ ਹੀ 80 ਪਾਉਂਡ ਦੀ ਟਿਕਟ ਆ ਜਾਂਦੀ ਹੈ।
ਹਾਂ ਹਾਂ, ਵਾਧੂ ਦੇ।
ਤੁਹਾਡੇ ਕਿੰਨੇ ਦੀ ਆਉਂਦੀ ਹੈ ਮੰਮੀ?
ਸਾਡੇ ਤਾਂ ਟੋ ਵੀ ਕਰਾ ਦਿੰਦੇ ਆ ਗੱਡੀਆਂ।
ਅੱਛਾ, ਊਂ ਟਿਕਟ ਕਿੰਨੇ ਦੀ ਲੱਗਦੀ ਹੈ ਉੱਥੇ?
ਪਤਾ ਨਹੀਂ ਮੈਨੂੰ ਟਿਕਟ ਤਾਂ ਕਿੰਨੇ ਦੀ ਲੱਗਦੀ ਆ ਲੱਗ।
ਕਿੰਨੇ ਕਿੰਨੇ ਡਾਲਰ ਮੇਨ ਪਤਾ ਹੋਊਗਾ ਮਾੜਾ ਮੋਟਾ। ਲੱਗੀ ਨਹੀਂ ਅੱਜ ਤੱਕ ਟਿਕਟ?
ਨਹੀਂ ਨਹੀਂ, ਹਜੇ ਤਾਂ ਮੌਕਾ ਨਹੀਂ ਦਿੱਤਾ ਲਾਉਣ ਦਾ, ਅਸੀਂ ਵੀ ਪੰਜਾਬੀ ਆ।
ਆ ਫੇਰ ਤਾਂ ਕਾਮਯਾਬ ਆ ਕੰਮ। ਹਾਂ, ਸਹੀ ਗੱਲ ਆ।
ਪਰ ਜੇ ਤੁਸੀਂ ਰੋਂਗ ਕਰੋਗੇ ਫਿਰ ਤਾਂ ਉਹ ਲਾਉਣਗੇ ਹੀ ਨਾ ਗੱਲ।
ਹਜੇ ਤਾਂ ਦੁਕਾਨਾਂ ਖੁੱਲੀਆਂ ਵਾ ਮੈਨੂੰ ਲੱਗਦਾ।
ਹਾਂ,
ਖੁੱਲੀਆਂ ਹਜੇ ਤਾਂ, ਹੁਣੇ ਹੀ ਖੁੱਲੀਆਂ ਦੁਕਾਨਾਂ। ਵੈਸਟ ਫੀਲਡ ਹੈ। ਕੀ ਖਾਣਾ?
ਮੈਂ ਮਾਮੀ ਕਿਹਾ ਫਿਸ਼ ਫਿੰਗਰ ਖਾਣਾ, ਫਿਸ਼ ਐਂਡ ਚਿਪਸ।
ਲਾ
ਚੱਲ ਇੰਦਰਾ, ਤੇਰੇ ਵਿਆਹ ਦੀ ਸ਼ਾਪਿੰਗ ਕਰਾਏਂਗਾ ਅੱਜ ਫਿਰ?
ਤੁਸੀਂ ਕਰਾਓ ਮੈਨੂੰ, ਮੇਰਾ ਤਾਂ ਵਿਆਹ
ਭੈਣਾਂ ਨੂੰ ਕਰਾ ਦੇ।
ਜਦੋਂ ਸਾਡਾ ਟਾਈਮ ਆ ਗਿਆ ਫਿਰ ਅਸੀਂ ਕਰਾ ਦਾਂਗੇ, ਜੇ ਸਾਡਾ ਟਾਈਮ ਆ ਗਿਆ ਫਿਰ।
ਹੈ।
ਆਉਣ ਵਾਲਾ ਟਾਈਮ ਤੇਰੇ ਬਾਈ ਦਾ ਹੈ।
ਹਾਂ, ਆਉਣ ਵਾਲਾ ਟਾਈਮ।
ਭਾਫਾਂ ਭੂਫਾਂ ਨਿਕਲਦੇ ਆਏ ਤਾਂ ਕੰਮ ਸ਼ੁਰੂ ਕੀਤਾ ਇਹਨਾਂ ਨੇ।
ਲੈ ਜਾ ਇੱਥੇ ਆਪਦੇ ਘਰ ਵਾਲੇ
ਇੱਧਰ ਆਪਣਾ ਉਹਨੂੰ ਦੇਖ ਲੈ, ਫੁੱਲ ਸਵਾਰੀ ਜਾਂਦੀ ਹੈ।
ਕਿੱਥੇ ਆ?
ਆ ਮਾਮੀ, ਆਪਦੇ ਘਰ ਵਾਲੇ ਨੂੰ ਲੈ ਜਾ ਫੁੱਲ ਕੱਲ।
ਮੇਰੇ ਘਰ ਵਾਲਾ ਤਾਂ ਇੰਡੀਆ।
ਬਸ ਪਹਿਲਾਂ ਹੁਣ ਇੱਥੇ ਹੀ ਨਾ ਵੜ ਜਾਓ, ਇੰਨੇ ਪਰਸ ਆ ਤੁਹਾਡੇ ਕੋਲੇ।
ਉੱਥੇ ਲੈ ਕੇ ਚੱਲੀ ਆ।
ਲਾ
ਇਹ ਸਭ ਤੋਂ ਵਧੀਆ ਸਾਡਾ ਬੈਸਟ।
ਬੁੜੀਆਂ ਕੋਲ ਜਿੰਨੇ ਪਰਸ ਹੋਣ ਓਨੇ ਥੋੜੇ ਹੁੰਦੇ ਆ।
ਨਹੀਂ ਪੂਰੇ ਕਰ ਲਿਆ
11 ਵਾਲੇ ਮਾਡਲਾਂ ਦੇ ਵਰਗਾ। ਉਹ ਮੈਂ ਤਾਂ ਵੀਡੀਓ ਬਣਾਉਣਾ, ਤੂੰ ਟੇਢੀ ਹੋਣ ਲੱਗ ਗਈ। ਫੋਟੋ ਥੋੜ ਗਏ ਤਾਂ ਵੀਡੀਓ ਬਣਾਉਣਾ। ਲੈ ਬਈ, 11 ਦਾ ਤਾਂ ਲੈ ਲਿਆ ਸਮਾਨ ਥੋੜਾ ਜਿਹਾ, ਬਾਕੀ ਸਾਰੇ ਕਾਸਿਆਂ ਤੋਂ ਬੁੜੀਆਂ ਛੇਤੀ ਨਿਕਲ ਆਉਂਦੀਆਂ, ਪਰ ਜਿਹੜਾ ਫੈਸ਼ਨ ਸ਼ਿੰਗਾਰ ਆ ਨਾ, ਇਹਨਾਂ ਚੋਂ ਕੱਢਣੀਆਂ ਬਹੁਤ ਔਖੀਆਂ। ਕਿੱਧਰ ਵੜ ਗਈਆਂ? ਹਾਂ, ਹੁਣ ਕੀ ਲੈਣ ਲੱਗ ਗਈਆਂ?
ਅਸੀਂ ਆਹ ਲੈ ਲਏ।
ਵੰਗਾਂ ਲੈਣੇ ਸੋਨੇ ਦੀਆਂ ਦੇ
ਆਹ ਤਾਂ ਜਿਵੇਂ ਅਫਰੀਕਾ ਜਾਣਾ ਹੁੰਦਾ ਤੁਸੀਂ ਐਂ ਲਈ ਜਾਂਦੇ ਹੋ। ਮਾਮੀ, ਅਫਰੀਕਾ ਤਾਂ ਨਹੀਂ ਜਾਣਾ
ਹੈ। ਅਮਰੀਕਾ ਦਾ ਨੀ ਜਾਣਾ, ਅਮਰੀਕਾ ਜਾਣਾ। ਅੰਦਰ ਨਹੀਂ ਰਾਹ ਦੇ ਮੰਮੀ ਵਾਸਤੇ ਲੈ ਲੈ ਕੁਛ ਆਪੇ।
ਹੈ ਮੰਮੀ?
ਛੱਲਾ ਛਾਪ ਲੈ ਲਾ ਉਹਦੇ ਵਾਸਤੇ।
ਪੈਸੇ ਕਮਾ ਲਈਏ ਆਪਾਂ, ਫਿਰ ਅਸਲੀ ਲਵਾਂਗੇ।
ਅਸਲੀ ਲੈਣਾ?
ਹਾਂ, ਇਹ ਨਕਲੀ ਹੈ।
ਇਹ ਨਕਲੀ ਆ। ਇਹ ਨਕਲੀ ਬ੍ਰਾਂਡ ਵਧੀਆ ਹੁੰਦਾ।
ਆ ਬਹੁਤ ਪਾਉਂਦੇ ਆ ਜਿਹੜੀਆਂ ਅਫਰੀਕਨਾਂ ਜਿਹੀਆਂ ਹੁੰਦੀਆਂ।
ਆਹਾ, ਉਹਨਾਂ ਤੋਂ ਵੱਡੀਆਂ ਵੱਡੀਆਂ ਪਾਈਆਂ ਹੁੰਦੀਆਂ।
ਹਾਂ, ਕਾਲੇ ਜਿਹੇ ਪਾਏ ਜਾਂਦੇ ਨਾ।
ਬਹੁਤ ਵੱਡੀਆਂ ਵੱਡੀਆਂ ਪਾਈਆਂ ਹੁੰਦੀਆਂ।
ਚਲ ਫਸ ਗਈ ਗਰਾਰੀ ਇੱਧਰ ਤਾਂ। ਲੈ ਕੇ ਨਾਲ ਹੀ ਪਾ ਲਈ। ਹਾਂ, ਚੀਜ਼ ਦਾ ਚਾਅ ਮਾਰਿਆ ਜਾਂਦਾ।
ਕਲਿੱਪ ਤਾਂ ਲੈਣਾ ਸਮਝਦੇ ਜੇ ਬੋਲਣ ਲੱਗੇ ਮੂੰਹ ਨੂੰ।
ਛੋਟਾ ਲੈਣਾ ਪੈਣਾ ਹਜੇ, ਉਹ ਤਾਂ ਮੂੰਹ ਛੋਟਾ ਆ। ਲੈ ਲੈ ਮੰਮੀ, ਗੱਡੀ 'ਚ ਟੰਗ ਲਈ।
ਨਾ, ਇਹ ਤਾਂ ਮੈਨੂੰ ਵੈਸੇ ਸੋਹਣੇ ਲੱਗਦੇ ਪੋਲਾ ਪੋਲਾ ਹੀ।
ਆ ਜਾਓ ਵੀ, ਹੁਣ ਆਪਾਂ ਚੱਲਦੇ ਆਂ ਹੋਲਿਸਟਰ ਦੇ। ਵਾਹ ਜੀ ਵਾਹ, ਕਿੰਨਾ ਸੋਹਣਾ ਡਿਜ਼ਾਈਨ ਬਣਾਇਆ ਦੇਖੋ। ਜੇ ਕੁਛ ਇੱਥੋਂ ਪਸੰਦ ਆਉਂਦਾ ਤਾਂ ਫਿਰ ਚੱਕਾਂਗੇ ਜ਼ਰੂਰ। ਅੱਜ ਤਾਂ ਅਮਰੀਕਾ ਦੇਸ਼ ਸਰਪੰਚ ਦੇਸ਼ ਨਾਲ ਹੈ, ਨਾਲ ਇੰਗਲੈਂਡ ਹੈ।
ਆ ਜਾਓ ਹੁਣ ਆਪਾਂ ਹੋਲਿਸਟਰ ਘੁੰਮਦੇ ਹਾਂ ਤੇ ਦੇਖਦੇ ਹਾਂ ਜੀ ਇੱਥੇ ਕੋਈ ਚੀਜ਼ ਪਸੰਦ ਆਈ।
ਚੱਕੋ ਦੂਜਾ ਡਨ।
ਫੁੱਲ ਸਟਾਰ ਜਾਰਾ।
ਉਹ ਵੀ ਹੁਣ ਆਪਾਂ ਚੱਲਦੇ ਨਾਈਕੀ ਦੇ, ਅੱਜ ਕਹਿੰਦੇ ਸਾਰੇ ਤਗੜੇ ਬ੍ਰਾਂਡ ਹੀ ਚੱਕਣੇ ਆ, ਕੋਈ ਮਾੜਾ ਬ੍ਰਾਂਡ ਨਹੀਂ ਲੈਣਾ। ਇੱਥੋਂ ਆਪਾਂ ਦੇਖਦੇ ਆ ਜੀ ਬੂਟ ਬਾਟ ਪਸੰਦ ਆ ਗਏ ਤਾਂ ਬੂਟ ਬਾਟ ਲਵਾਂਗੇ ਨਾਈਕੀ ਦੇ। ਆ ਜਾਓ ਕਰਾਂ। ਨਾਈਕੀ ਵੀ ਇਹਦੇ ਵਿੱਚ, ਨਾਈਕੀ ਦੇ ਬੂਟ ਵਿੱਚ ਇਹਦੇ।
ਨਾਈਕੀ ਵਿੱਚ
ਅੱਜ ਤਗੜੀ ਸ਼ਾਪਿੰਗ ਹੋ ਰਹੀ ਆ ਵੱਡੇ ਪੱਧਰ ਤੇ।
ਇੰਗਲੈਂਡ ਅਮਰੀਕਾ ਇਕੱਠਾ ਹੋਇਆ ਨਾ।
ਇੰਗਲੈਂਡ ਤੇ ਅਮਰੀਕਾ ਸਰਪੰਚ ਦੇਸ਼ ਇਕੱਠੇ ਹੋ ਗਏ ਨਾ। ਚੱਲ ਹੁਣ ਖਵਾ ਦੋ ਕੁਛ, ਭੁੱਖ ਬਹੁਤ ਲੱਗੀ ਪਈ ਆ।
ਐਨ ਤਾਂ ਕਹੀਏ ਅਸੀਂ ਇੱਥੇ ਡਿੱਗ ਪੈਣਾ ਹੈ।
ਆ ਮਮਤਾ ਨਹੀਂ ਖਾਣੇ ਉਹਦੇ ਵਾਲੇ ਦੂਸਰੇ ਚਾਈਨਾ ਮੇਡ ਵਾਲੇ।
ਕੋਈ ਠੀਕ ਜੀ ਚੀਜ਼ ਖਾ ਜੀ।
ਕੀ ਇੱਥੇ ਖਾਣੀ ਠੀਕ ਕੀ ਹੁੰਦਾ
ਇੱਥੇ ਤਾਂ ਜਿਹੜੇ ਰੈਪ ਆ ਉਹ ਵੀ ਨਾਨਾ ਚ ਲਪੇਟ ਕੇ ਦੇ ਦਿੰਦੇ ਆ।
ਉਹ ਨਹੀਂ, ਉੱਥੇ ਨਹੀਂ ਜਾਣਾ ਆਪਾਂ।
ਆ
ਹੋਰ ਕਿੱਥੇ ਜਾਣਾ?
ਕੋਈ ਆਪਾਂ ਕੋਈ ਇੰਡੀਅਨ ਦੇਖੋ ਯਾਰ।
ਆਹ ਦੇਖ, ਇਹਨਾਂ ਦਾ ਰੈਪ ਸੋਹਣਾ ਹੁੰਦਾ ਆ। ਨਹੀਂ, ਇੰਡੀਅਨ ਨਹੀਂ ਹੈਗਾ, ਇੰਡੀਅਨ ਉਹ ਗੰਦਾ ਆ ਜਿੱਥੇ ਆਪਾਂ ਗਏ ਸੀ।
ਜਿਹੜਾ ਕੁਛ ਮਰਜ਼ੀ ਬੰਦਾ
ਆਹ ਦੇਖ,
ਆ
ਰੋਟੀ ਬਣਾ।
ਆਹ ਰੈਪ ਬਣਾਉਂਦੀ ਹੈ ਲੇਡੀ ਅੰਦਰ। Excuse me.
ਸਾਬੇ ਨਹੀਂ ਹੈਗਾ ਇੱਥੇ।
ਹੈ so which one wrap you open it
ਤੁਸੀਂ ਤਾਂ ਮੀਟ ਖਾ ਲੈਂਦੀਆਂ, ਔਖਾ ਤਾਂ ਮੇਰਾ ਵਾ। ਇੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਵੈਜੀਟੇਰੀਅਨ ਬੰਦੇ ਦਾ ਬਾਹਲਾ ਔਖਾ ਵਾ।
ਵੈਜੀਟੇਰੀਅਨ ਆਪਸ਼ਨ ਬਥੇਰੀਆਂ ਹੁੰਦੀਆਂ ਨੇ।
ਹਾਂ, ਆਪਸ਼ਨਾਂ ਤਾਂ ਹੁੰਦੀਆਂ ਮਾਮੀ ਹੈ ਮਾਮ।
ਪਤਾ ਨਹੀਂ ਕਿੱਧਰ ਗਿਆ ਫਿਰ।
ਹਾਂ, ਫਿਰ ਸਾਬੇ ਦਾ ਖਾਣਾ ਹੀ ਪੈਣਾ, ਘਾਹ ਫੂਸ ਹੀ ਖਾਣਾ ਪੈਣਾ ਫਿਰ। ਉਹ ਇੰਨੀ ਗੱਲ ਆ ਵੀ ਤੁਹਾਡਾ ਸੌਖਾ, ਤੁਸੀਂ ਤੁਹਾਨੂੰ ਪਤਾ।
ਉਹ ਮੁੰਡਾ ਬਰਗਰ ਖਾ ਰਿਹਾ।
ਬਰਗਰ ਨਹੀਂ ਖਾਣਾ ਇੱਥੇ ਤਾਂ, ਬਰਗਰਾਂ ਦਾ ਬੰਨ ਜਿਹਾ ਵੀ ਬਣਾਉਂਦੇ ਨਹੀਂ, ਡੱਕਾ ਜਿਹਾ ਵਿੱਚ ਖਬੋ ਕੇ ਦੇ ਦਿੰਦੇ ਆ ਪਤੰਦਰ ਦੇ, ਉਹ ਖਿੱਲਰ ਜਾਂਦਾ ਸਾਰਾ।
ਮਾਮੀ, ਇੱਥੇ ਬੈਠ। ਉਹੀ ਤਾਂ ਤੈਨੂੰ ਖਾਣਾ ਨਹੀਂ
ਸਹੀ ਗੱਲ ਆ, ਮੇਰੇ ਵਾਲਾ ਸਾਰੀਆਂ ਮੁੱਛਾਂ ਲਵੇਟ ਦਿੰਦਾ ਉਹ, ਐਂ ਡੱਕਾ ਵਿੱਚ ਕਢੋ ਦਿੰਦੇ ਆ ਉਹਦੇ, ਬੰਦਾ ਕਿਵੇਂ ਚੱਕ ਕੇ ਖਾਵੇ।
ਫਿਰ ਖਾਣਾ ਕੀ ਆ? ਖਾਣਾ ਕੀ ਹੈ? ਛੇਤੀ ਕਰੋ।
ਤੁਸੀਂ ਤਾਂ ਆ ਜਾਓ।
ਉੱਥੇ ਤਾਂ ਮੈਂ ਜਾਣੀ ਆ, ਮੈਂ ਤੇ ਮਾਮੀ ਤੋਂ ਉਧਰ। ਮਾਮੀ ਇੱਥੇ ਬਹਿੰਦੀ ਆ, ਮਾਮੀ ਤੂੰ ਤਾਂ ਫਿਸ਼ ਐਂਡ ਚਿਪਸ ਖਾ ਲੂੰਗੀ ਨਾ?
ਮਾਮੀ ਨੂੰ ਹੋਰ ਵੀ ਪੁੱਛ ਲੈ ਕੁਛ।
ਹੋਰ ਕੁਝ ਖਾਣਾ? ਇਹਨਾਂ ਦਾ ਮੱਛੀ ਬਹੁਤ ਟੇਸਟੀ ਹੈ।
ਮੱਸੀ ਇਹ ਨਾਲ ਬਣਾਉਂਦੀ ਰਹੀ ਹੈ ਨਾ ਇੱਥੇ, ਤਾਂ ਕਹਿ ਦਿੰਦੀ।
ਸਾਡੇ ਬਲੌਗ
ਮਾਮੀ ਨੂੰ ਪੁੱਛ ਲਾ ਹੋਰ ਕੀ ਖਾਣਾ। ਤੂੰ ਤਾਂ ਮੱਸੀ ਖਾ ਲੈਣੀ ਆ, ਮਾਮੀ ਨੇ ਹੋਰ।
ਮਾਮੀ ਨੇ ਵੀ ਖਾ ਲੈਣੀ ਆ। ਓਕੇ, ਕੋਕ ਲੈਣਾ?
ਸਮੈਲ ਵੀ ਤਾਂ ਨਹੀਂ ਆਉਂਦੀ ਉਹਦੀ।
ਨਹੀਂ, ਨਹੀਂ, ਕੋਕ ਲੈਣਾ। ਤੂੰ ਕਿੱਥੇ ਚੱਲੀ ਆ?
ਸਮੈਲ ਨੂੰ ਕਿਹੜਾ ਮਾਮੀ ਛੱਪੜ 'ਚ ਫੜ ਕੇ ਲਿਆਂਦੀਆਂ ਇਹਨਾਂ ਨੇ?
ਖਾਣ ਨਹੀਂ, ਇਹਨੂੰ ਪੁੱਛ ਵੀ ਕਿੱਥੇ ਜਾ ਰਹੀ ਆ ਆਹ।
ਹੈ
ਇਹ ਰੱਖ ਕੇ ਕਿੱਥੇ ਚੱਲੀ ਆ ਮਾਮੀ?
ਇੱਥੇ ਬੈਠੀ ਆ।
ਮਾਮੀ, ਆਪਣੇ ਕਈ ਹਜ਼ਾਰ ਲੱਗੇ ਹੋਏ ਆ ਇਹਨਾਂ ਦੇ, ਇੱਥੇ ਨਾ ਰੱਖ ਜੀ। ਆ ਕੈਮਰੇ ਦੀ ਅੱਗੇ ਤਾਂ ਗੱਡੀਆਂ ਚੱਕ ਕੇ ਲੈ ਜਾਂਦੇ ਇੱਥੋਂ।
ਹੈ।
ਓਕੇ, ਤੂੰ ਮਾਮੀ ਇੱਥੇ ਬੈਠ। ਕੀ ਲੈਣਾ ਨਾਲ, ਕੋਕ ਤੇ ਜਾਂ ਫੈਂਟਾ ਜਾਂ?
ਮਾਮੀ ਤਾਂ ਕੋਕ ਪੀਂਦੀ ਨਹੀਂ, ਮਾਮੀ ਨੂੰ ਜੂਸ ਬਣਾ ਦੇ ਇੱਥੋਂ।
ਆਹ ਲੈ ਜਾਰਾ ਵੇਖ ਉਧਰ ਸਾਹਮਣੇ।
ਹਾਂ, ਉਧਰ ਸਾਹਮਣੇ ਆ, ਆਪਣੇ ਕੋਲੇ ਆ, ਆਪਣੇ ਕੋਲੇ ਆ, ਉਧਰ ਤਾਂ ਸਾਹਮਣੇ ਆ, ਆਪਣੇ ਕੋਲੇ ਆ।
ਹੁਣ ਨਾ ਦੇਖੀ ਜਾ ਰਹੇ ਬੰਦੇ।
ਇਹ ਨਾਈਕੀ ਦੇ ਆਪਾਂ ਬੂਟ ਲਿਆਂਦੇ ਆ ਜਿਹੜੇ।
ਹਾਂ, ਮਸਾ ਪਸੰਦ ਆਏ।
ਹਾਂ, ਉਹ ਕੱਲੀ ਭੱਜ ਗਈ, ਮੇਰਾ ਔਖਾ ਹੋ ਜਾਣਾ, ਮੈਂ ਲਿਆਉਣਾ ਮਾਮੀ ਸਮਾਨ। ਕਰਨੀ ਨੇ ਆਪਦੀ ਪਸੰਦ ਹੀ ਆ, ਦੇਖੇ ਔਖਾ ਯਾਰ ਬਾਬਾ, ਵੈਜ ਬੰਦੇ ਦਾ ਤਾਂ ਬਾਹਲਾ ਔਖਾ। ਇੰਨੇ ਸਟੋਰ ਆ ਇੱਥੇ, ਕਿਤੇ ਵੈਜ ਨਹੀਂ ਮਿਲ ਰਿਹਾ। ਮਿਲ ਗਿਆ ਤੁਹਾਨੂੰ? ਮੈਨੂੰ ਤਾਂ ਮਿਲਿਆ ਹੀ ਨਹੀਂ ਕੁਛ ਵੈਜ ਚ,
ਕਿਉਂ?
ਹੈ ਹੀ ਨਹੀਂ ਕੁਛ, ਤਾਂ ਪਤਾ ਹੀ ਨਹੀਂ ਲੱਗਦਾ।
ਉਹਨਾਂ ਦਾ
ਉਹਨਾਂ ਨੇ ਕੀ ਮਿਲੂਗਾ?
ਪੀਜ਼ਾ ਲੈਣਾ?
ਪੀਜ਼ਾ ਨਹੀਂ ਮੈਂ ਲੈਣਾ।
ਉਹ ਉਧਰ ਗੋਪਾਲ ਵਾਲਿਆਂ ਦੇ ਹੈਗਾ ਆ ਕਾਰਨਰ ਤੇ। ਉਹ ਸਮੋਸਾ ਟਿੱਕੀ ਲਿਆ, ਕੁਝ ਹੋਰ ਲਿਆ, ਕੋਈ ਜਿਹੜਾ ਜੀ ਕਰਦਾ ਉਹ ਲਿਆ।
ਲੋ ਜੀ, ਥੱਕ ਹਾਰ ਕੇ ਮਿਲ ਗਿਆ ਆਪਣਾ ਮੈਨੂੰ ਲੱਗਦਾ ਸਮਾਨ ਇੱਥੋਂ ਮਿਲ ਸਕਦਾ। ਇਹੋ ਜਿਹਾ ਕੁਛ ਹੀ ਖਾਣਾ ਪੈਣਾ ਹੁਣ ਤਾਂ। ਆਹ ਮਿਲਿਆ। Hello, I need this one, halloumi pesto. This one, yeah. हम तो यही खाते हैं।
ਖਾ ਲੈ।
ਖਾ ਲਾ, ਖਾ ਲਾ ਮਾਮੀ, ਖਾ ਲਾ, ਖਾ ਕੇ ਦੇਖ ਲਾ।
ਉਹਦਾ ਨਹੀਂ ਬਣ
ਇੱਥੋਂ ਕੀ ਲੈਣਾ ਹੁਣ? ਫੇਸ਼ੀਅਲ ਦਾ ਸਮਾਨ ਲੈਣਾ।
ਸਾਹਮਣੇ ਆ ਗਿਆ।
ਆਪਾਂ ਤਾਂ ਮੁਲਤਾਨੀ ਮਿੱਟੀ ਲਾ ਲੈਨੇ ਹੁੰਨੇ ਆ।
ਤੇਰੀ ਵਹੁਟੀ ਨੂੰ ਲੈ ਕੇ ਦਿੰਦੇ ਆ।
ਆਹ ਕੀ ਲੱਗ ਇਹ ਫਾਰਮਿੰਗ ਵਾਲਾ ਆ।
ਵਹੁਟੀ ਨੂੰ ਕੀ ਲੈ ਕੇ ਦੇਣਾ?
ਹਾਂ, ਫਾਰਮਿੰਗ ਵਾਲਾ। ਇਹ ਝੱਗ ਬਣਦੀ ਸੋ ਇੰਨਾ ਸੋਹਣੀ ਸਮੈਲ ਆ ਰਹੀ।
ਹਾਂ।
ਯੂਜ਼ ਕਰਕੇ ਇੱਕ ਪਹਿਲਾਂ ਲੈ ਜਾ ਕੇ ਦੇਖ।
ਨਹੀਂ ਹੈ ਕੀ ਇਹ?
Hand soap.
ਅੱਛਾ, ਹੈਂਡ ਸੋਪ।
ਬਹੁਤ ਸੋਹਣਾ, ਘਰੇ ਹੀ ਵਰਤਦੇ ਆ। ਬਹੁਤ ਸੋਹਣੀ ਸਮੈਲ ਆ।
ਜਦੋਂ ਆਏ ਸੀ ਜਮਾ ਨਹੀਂ ਇਕੱਠ ਸੀਗਾ,
ਜਦੋਂ ਆਏ ਸੀ ਆਪਣੇ ਹੱਥ ਵੀ ਖਾਲੀ ਸੀ।
ਆਪਣੇ ਹੱਥ ਵੀ ਖਾਲੀ ਸੀ। ਹੁਣ ਸਾਰਿਆਂ ਦੇ ਹੱਥ 'ਚ ਕੋਈ ਨਾ ਕੋਈ ਬੈਗ ਆ।
ਆਪਣੇ ਦੇ ਹੱਥ 'ਚ ਕਿਹੜਾ ਹੋਲਸਟਾਰ?
ਹਾਂ, ਹੌਲ ਪਾਉਂਦਾ ਇਹ। ਇਹ ਹੌਲ ਪਾਉਣ ਵਾਲਾ ਬੈਗ ਲਈ ਫਿਰਦੀ ਆ। ਆਹ ਦੇਖੋ, ਮਧੂ ਮੱਖੀਆਂ ਦਾ ਛੱਤਾ ਬਣਾਇਆ ਇਹਨਾਂ ਨੇ ਡਿਜ਼ਾਈਨ।
ਪਰ ਸ਼ਾਇਦ ਨਹੀਂ ਆਇਆ ਹਜੇ।
ਸ਼ਹਿਦ ਨਹੀਂ ਆਇਆ, ਸ਼ਹਿਦ ਚੋਹ ਤਾਂ ਲਿਆ ਇਹਨਾਂ ਨੇ ਆਪਾਂ ਤੋਂ। ਸ਼ਹਿਦ ਤਾਂ ਰੋਜ਼ ਆਉਂਦਾ ਇਹਨਾਂ ਕੋਲੇ। ਮੱਖੀਆਂ ਹੀ ਫਿਰਦੀਆਂ ਤੇ ਇੰਨੀਆਂ, ਇਹਨਾਂ ਨੇ ਸ਼ਹਿਦ ਹੀ ਦੇ ਕੇ ਆਉਣਾ ਵਿੱਚ।
ਆਪਣੇ ਆਪ ਹੀ ਚੁੰਬੜਦੀਆਂ ਨਾਲੇ ਆਪ।
ਸਹੀ ਗੱਲ ਆ, ਆਪ ਹੀ ਛੱਤਿਆਂ ਨੂੰ ਚੁੰਬੜਦੀਆਂ ਜਾ ਕੇ, ਇੰਨੀਆਂ ਮੱਖੀਆਂ ਫਿਰਦੀਆਂ।
ਹਾਏ ਮੈਨੂੰ ਕਹਿਣ ਲੱਗੀ ਮੇਰੇ। ਕਿਹੜਾ
ਚਲੋ ਜੀ, ਨਿਬੜ ਗਈ ਸ਼ਾਪਿੰਗ।
ਹਾਏ ਯੇ।
ਮਾਮੀ ਤਾਂ ਥੱਕ ਗਈ, ਮਾਮੀ ਨੂੰ ਵਿਚਾਰੇ ਨੂੰ ਕੌਫੀ ਪਿਆਈ ਆ ਹੁਣ।
ਹੋਰ ਥੱਕ ਗਏ ਭਰਾਵਾ, ਸਿਰ ਦੁਖਣ ਲੱਗ।
ਹਾਂ ਲੈ, ਐ ਨਹੁੰ ਕਰਾਈ ਆ ਲਾਲ ਲਾਲ। ਇਹ ਚੱਚਾ ਲਾਲ ਕਰਾ ਕੇ ਆਈ ਮੈਂ ਨਾ। ਹੋਰ ਚੰਗਾ ਵੀ best feed.
Bye bye.
Good night.
Good next, see you next time. ਹੁਣ ਨਹੀਂ, ਸਾਡੀ ਜੇਬ ਖਾਲੀ ਹੋ ਗਈ ਹੁਣ ਨਹੀਂ ਸੀ ਆਉਣਾ।
ਚਲ
ਆ ਪਾਣੀ ਦੀ ਬੋਤਲ ਚੱਕ ਕੇ ਪਰਾਂ ਰੱਖੀ।
ਕਿਹਦੀ ਆ? ਇੰਦਰਜੀਤ ਦੀ?
ਹਾਂ ਮੇਰੀ ਨਾ ਅੱਜ ਤਾਂ ATM ਦੀਆਂ ਚੀਕਾਂ ਨਿਕਲ ਗਈਆਂ, ਚੀਕਾਂ।